ਜੋ ਸ਼ੀਤਲ ਅੰਗੁਰਾਲ ਹੈ, ਉਹਦੇ ਭਤੀਜੇ ਦੀ ਹੱਤਿਆ ਹੋਈ ਹੈ। ਬਹੁਤ ਦੁਖਦ ਸਮਾਚਾਰ ਆ, ਬੜਾ ਡਾਢਾ ਕਹਿਰ ਆ ਦਾਨਿਸ਼ਮੰਦਾ ਇਲਾਕੇ ਦੇ ਵਿੱਚ ਇਹ ਮਰਡਰ ਜਿਹੜਾ ਹੋਇਆ ਹੈ ਤੇਜ਼ਧਾਰ ਹਥਿਆਰ ਦੇ ਨਾਲ। ਤਾਂ ਸ਼ੀਤਲ ਅੰਗੁਰਾਲ ਨੇ ਜਿਹੜੇ ਦੋਸ਼ ਲਾਏ ਆ ਕਿ ਜਿਸ ਵਿਅਕਤੀ ਦੀ ਪਛਾਣ ਹੋਈ ਹੈ, ਦਾਤ ਮਾਰ ਕੇ ਮਾਰਿਆ ਗਿਆ ਹੈ, ਮੁੰਡਾ 17 ਕੁ ਸਾਲ ਉਮਰ ਹੈ, ਯਾਨੀ ਗੱਭਰੂ ਗੱਭਰੇਟ, ਕਿ ਇੱਥੇ ਨਸ਼ਾ ਬਹੁਤ ਵਿਕ ਰਿਹਾ ਹੈ ਤੇ ਇਹ ਜਿਹੜਾ ਕਾਲੂ ਨਾਂ ਦਾ ਮੁੰਡਾ ਹੈ, ਇਹਦੇ ਤੇ ਵੀ ਇਸੇ ਤਰ੍ਹਾਂ ਦੇ ਐਲੀਗੇਸ਼ਨ ਲਾਏ ਨੇ। ਤਾਂ ਪੰਜਾਬ ਦੀ ਸਥਿਤੀ ਬਈ ਡਾਵਾਂਡੋਲ ਹੈ ਇਸ ਵੇਲੇ। ਮੈਂ ਇੱਥੇ ਪੜ੍ਹ ਰਿਹਾ ਸੀ ਸਾਡੇ ਇਲਾਕੇ ਦੇ ਵਿੱਚ ਫਾਜ਼ਿਲਕਾ 'ਚ, ਏਦਾਂ ਹੀ ਇੱਕ ਸ਼ਾਇਦ ਚਾਂਦੀ ਦੀ ਚੇਨ ਪਾਈ ਸੀਗੀ, ਉਹ ਵੀ 15 ਕੇ 16 ਸਾਲ ਦਾ ਬੱਚਾ ਸੀਗਾ। ਉਹਦੇ ਨਾਲ ਦਿਆਂ ਨੇ, ਕਿਉਂਕਿ ਨਸ਼ੇੜੀ ਸੀ, ਉਹਨਾਂ ਨਾਲ ਦਿਆਂ ਨੇ ਮਾਰ ਦਿੱਤਾ ਜੀ। ਸਿਰਫ ਚਾਂਦੀ ਦੀ ਚੇਨ। ਚਾਂਦੀ ਦੀ ਚੇਨ ਕਿੰਨੇ ਦੀ ਹੋਏਗੀ? 2000 ਦੀ, 4000 ਦੀ, 5000 ਦੀ। ਮਾਰਤਾ ਜੀ ਬੱਚਾ। ਗਰੀਬ ਪਿਤਾ ਰੋ ਰਿਹਾ ਸੀ। ਅਸੀਂ ਮਤਲਬ ਕਿ ਅਰਾਜਕਤਾ ਵੱਲ ਵਧ ਰਹੇ ਹਾਂ ਸਾਹਿਬ, ਮਾਫ ਕਰਨਾ, ਬਹੁਤ ਵੱਡੀ ਗੱਲ ਕਹਿ ਰਿਹਾ ਕਿ ਅਸੀਂ ਸ਼ਾਂਤ ਸੂਬੇ ਤੋਂ ਇੱਕ ਅਸ਼ਾਂਤ ਸੂਬੇ ਵੱਲ ਬਹੁਤ ਤੇਜ਼ੀ ਨਾਲ ਵਧ ਰਹੇ ਹਾਂ, ਬਹੁਤ ਤੇਜ਼ੀ ਨਾਲ ਵਧ ਰਹੇ ਹਾਂ। ਆਹ ਮੁਕਤਸਰ ਦੇ ਵਿੱਚ ਵੀ ਉਹ ਸ਼ਿਵ ਸੈਨਾ ਦਾ ਇੱਕ ਨੌਜਵਾਨ ਆਗੂ ਸੀਗਾ, ਉਹਦੀ ਵੀ ਮੌਤ ਹੋਈ ਹੈ। ਉਹਦੇ 'ਚ ਵੀ ਤਿੰਨ ਜਣਿਆਂ ਨੂੰ ਨਾਮਜ਼ਦ ਕੀਤਾ ਗਿਆ ਹੈ। ਉਹਦੇ ਵਿੱਚ ਵੀ ਘਰਦਿਆਂ ਦਾ ਦੋਸ਼ ਹੈ ਕਿ ਇਹਨੂੰ ਟੀਕਾ ਲਾਇਆ ਗਿਆ ਮੁਕੱਦਮੇ 'ਚ। ਹਾਲਾਂਕਿ ਉਹ ਜਿਹੜਾ ਜੂਨ ਦੇ ਵਿੱਚ ਇੱਕ ਝਗੜਾ ਹੋਇਆ ਸੀਗਾ ਜੂਨ ਮਹੀਨੇ 'ਚ ਇੱਕ ਸਿੱਖ ਨੌਜਵਾਨ ਦਾ, ਉਹ ਉਹਦੇ ਵਿੱਚ ਵੀ ਨਾਮਜ਼ਦ ਸੀਗਾ ਮ੍ਰਿਤਕ। ਪਰ ਨਾਮਜ਼ਦ ਹੋਣਾ ਵੱਖਰੀ ਗੱਲ ਹੈ, ਇਸ ਤਰ੍ਹਾਂ ਮੌਤ ਹੋਣੀ ਤੇ ਫਿਰ ਉਹ ਡੈੱਡ ਬਾਡੀ ਕਈ ਦਿਨ ਰੁਲਦੀ ਰਹੀ ਉੱਥੇ ਮੁਕਤਸਰ ਦੇ ਵਿੱਚ ਹੀ, ਮੋਰਚਰੀ 'ਚ ਰੱਖੀ ਰੱਖੀ। ਤੇ ਜਦੋਂ ਲਾਵਾਰਸ ਲਾਸ਼ ਸਮਝ ਕੇ ਉਸ ਦਾ ਸੰਸਕਾਰ ਕਰਨ ਲੱਗੀ ਇੱਕ ਸੰਸਥਾ, ਤੇ ਉਸ ਵੇਲੇ ਇਸ ਪਰਿਵਾਰ ਨੂੰ ਪਤਾ ਲੱਗਿਆ ਕਿ ਇੱਕ ਲਾਵਾਰਸ ਲਾਸ਼ ਮਿਲੀ ਹੈ, ਤੇ ਤੁਰੰਤ ਉਹ ਸਿਵਿਆਂ 'ਚ ਪਹੁੰਚੇ ਤੇ ਉੱਥੇ ਜਾ ਕੇ ਸ਼ਨਾਖਤ ਹੋਈ ਹੈ ਡੈੱਡ ਬਾਡੀ ਦੀ। ਤਾਂ ਮਤਲਬ ਕਿ ਆਹ ਕੁਝ ਚੱਲ ਰਿਹਾ ਹੈ, ਯੁੱਧ ਨਸ਼ਿਆਂ ਵਿਰੁੱਧ ਫਲਾਂ ਢਮਕਾ, ਉਹ ਜਿਹੜੇ ਪਰਪੰਚ ਨੇ ਜਾਂ ਸਿਆਸੀ ਜੋ ਦਿਖਾਵੇ ਨੇ, ਉਹ ਛੱਡ ਕੇ ਸਾਨੂੰ ਯਥਾਰਥ ਨੂੰ ਸਮਝ ਕੇ ਬੜੇ ਉਸਾਰੂ ਤੇ ਸੁਚਾਰੂ ਢੰਗ ਦੇ ਨਾਲ ਅੱਗੇ ਵਧਣ ਦੀ ਜ਼ਰੂਰਤ ਹੈ। ਦੁਖਦ ਹੈ।